ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਉਰਫ ਹੈਪੀ ਨੂੰ ਜ਼ਮਾਨਤ ਦੇ ਦਿੱਤੀ ਗਈ। ਲੰਘੇ ਕੱਲ ਪਟਿਆਲਾ ਕੇਂਦਰੀ ਜੇਲ੍ਹ ਚੋਂ ਉਹਨਾਂ ਨੂੰ ਰਿਹਾਅ ਕਰ ਦਿੱਤਾ ਗਿਆ, ਉਹਨਾਂ ਨੂੰ ਜ਼ਮਾਨਤ ਤੇ ਬਾਹਰ ਕੱਢਿਆ ਗਿਆ ਔਰ ਕੱਢਿਆ ਵੀ ਬੜੇ ਅਜੀਬ ਜਿਹੇ ਤਰੀਕੇ ਦੇ ਨਾਲ, ਚੁੱਪ ਚਪੀਤੇ ਬੈਕ ਗੇਟ ਤੋਂ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ। ਫਰੰਟ ਗੇਟ ਤੋਂ ਨਹੀਂ ਕੱਢਿਆ ਗਿਆ, ਬੈਕ ਗੇਟ ਤੋਂ ਕੇਂਦਰੀ ਜੇਲ੍ਹ ਪਟਿਆਲਾ ਤੋਂ ਬਾਹਰ ਕੱਢ ਦਿੱਤਾ ਗਿਆ ਔਰ ਬਾਹਰ ਉਹਨਾਂ ਨੂੰ ਲਿਜਾਣ ਵਾਲੀ ਗੱਡੀ ਮੌਜੂਦ ਸੀ। ਕੁਝ ਤਸਵੀਰਾਂ ਸਾਹਮਣੇ ਆਈਆਂ ਜਿਨ੍ਹਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਸੁਖਚੈਨ ਸਿੰਘ ਖੜੇ ਨਜ਼ਰ ਆ ਰਹੇ ਨੇ ਔਰ ਉਹਨਾਂ ਦੇ ਨਾਲ ਹਰਪ੍ਰੀਤ ਸਿੰਘ ਉਰਫ ਹੈਪੀ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਨੇ, ਉਹ ਗੱਡੀ 'ਚ ਬੈਠ ਕੇ ਤੇ ਰਵਾਨਾ ਹੋ ਗਏ। ਹੁਣ ਇੱਥੇ ਸਵਾਲ ਖੜਾ ਹੁੰਦਾ ਕਿ ਚੁੱਪ ਚਪੀਤੇ ਕਿਉਂ ਕੱਢਿਆ ਗਿਆ, ਕਿਉਂ ਸਾਹਮਣੇ ਗੇਟ ਥਾਣੀ ਨਹੀਂ ਕੱਢਿਆ ਗਿਆ? ਪਟਿਆਲਾ ਸੈਂਟਰਲ ਜੇਲ੍ਹ ਉਹੀ ਹੈ ਜਿਸ ਜੇਲ੍ਹ ਦੇ ਵਿੱਚ ਨਵਜੋਤ ਸਿੰਘ ਸਿੱਧੂ, ਬਿਕਰਮ ਸਿੰਘ ਮਜੀਠੀਆ, ਇੱਥੋਂ ਤੱਕ ਕਿ ਦਲੇਰ ਮਹਿੰਦੀ ਸਜ਼ਾ ਕੱਟ ਚੁੱਕੇ ਨੇ ਔਰ ਇਸੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਯਾਨੀ ਕਿ ਹਰਪ੍ਰੀਤ ਸਿੰਘ ਉਰਫ ਹੈਪੀ ਜਿਹੜੇ ਨੇ, ਉਹ ਆਪਣੀ ਨਿਆਇਕ ਹਿਰਾਸਤ ਕੱਟ ਰਹੇ ਸਨ। ਸਭ ਤੋਂ ਪਹਿਲਾਂ ਇੱਕ ਦਿਨ ਦਾ ਰਿਮਾਂਡ ਮਿਲਦਾ ਹੈ, ਰਿਮਾਂਡ ਖਤਮ ਹੋਣ ਤੋਂ ਬਾਅਦ ਜਦੋਂ ਦੁਬਾਰਾ ਰਿਮਾਂਡ ਮੰਗਿਆ ਜਾਂਦਾ ਤੇ ਨਿਆਇਕ ਹਿਰਾਸਤ ਤੇ ਭੇਜ ਦਿੱਤਾ ਜਾਂਦਾ। ਨਿਆਇਕ ਹਿਰਾਸਤ ਦੇ ਵਿੱਚ ਹਿਰਾਸਤ ਕੱਟ ਰਹੇ ਹੁੰਦੇ ਨੇ ਹਰਪ੍ਰੀਤ ਹੈਪੀ ਔਰ ਉਸ ਤੋਂ ਬਾਅਦ ਜ਼ਮਾਨਤ ਜਿਹੜੀ ਹਾਈ ਕੋਰਟ ਚ ਲਈ ਜਾਂਦੀ ਹੈ, ਉੱਤੇ ਐਕਸੈਪਟੈਂਸ ਮਿਲ ਜਾਂਦੀ ਹੈ, ਜ਼ਮਾਨਤ ਮਿਲ ਜਾਂਦੀ ਹੈ ਤੇ ਉਸ ਤੋਂ ਬਾਅਦ ਹਰਪ੍ਰੀਤ ਹੈਪੀ ਨੂੰ ਰਵਾਨਾ ਕਰ ਦਿੱਤਾ ਜਾਂਦਾ, ਪਰ ਪਿਛਲੇ ਗੇਟ ਤੋਂ। ਅਜੇ ਤੱਕ ਇਸ ਗੱਲ ਤੇ ਹੈਰਾਨੀ ਹੁੰਦੀ ਹੈ ਕਿ ਪਿਛਲੇ ਗੇਟ ਤੋਂ ਰਵਾਨਾ ਕੀਤਾ ਗਿਆ, ਫਰੰਟ ਗੇਟ ਤੋਂ ਰਵਾਨਾ ਨਹੀਂ ਕੀਤਾ ਗਿਆ। ਇਹਦੇ ਕਾਰਨ ਕੀ ਹੋ ਸਕਦੇ ਨੇ? ਇਹ ਮੁਖ਼ਤਲਿਫ਼ ਕਿਸਮ ਦੇ ਬਿਆਨ ਨੇ, ਹੋ ਸਕਦਾ ਕਿ ਮੀਡੀਆ ਸਾਹਮਣੇ ਕੁਝ ਗੱਲਾਂ ਨਾ ਲੈਣੀਆਂ ਹੋਣ, ਕਿਉਂਕਿ ਵੱਡੇ ਇਲਜ਼ਾਮ ਲੱਗੇ ਸੀਗੇ ਪ੍ਰਸ਼ਾਸਨ ਦੇ ਉੱਤੇ ਵੀ, ਜਿੱਥੇ ਜਲੰਧਰ ਦਿਹਾਤੀ ਐਸਐਸਪੀ ਨੇ ਇਲਜ਼ਾਮ ਲਾਏ ਸੀ ਕਿ ਹਰਪ੍ਰੀਤ ਸਿੰਘ ਉਰਫ ਹੈਪੀ ਦੇ ਕੋਲੋਂ 4 ਗ੍ਰਾਮ ਆਈਸ ਬਰਾਮਦ ਹੋਈ ਸੀ। ਕਿਹਾ ਗਿਆ ਸੀ ਕਿ ਫਿਲੌਰ ਦੇ ਨਜ਼ਦੀਕ ਨੈਸ਼ਨਲ ਹਾਈਵੇ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਥੋਂ ਤੱਕ ਕਿਹਾ ਗਿਆ ਸੀ ਕਿ ਲੁਧਿਆਣੇ ਤੋਂ ਇਹ ਡਰੱਗ ਲਿਆਂਦਾ ਗਿਆ, 10,000 ਰੁਪਏ ਪੇਟੀਐਮ ਕੀਤੇ ਗਏ। ਇੱਥੋਂ ਤੱਕ ਕਿਹਾ ਗਿਆ ਕਿ ਉਹਨਾਂ ਦੇ ਕੋਲੋਂ ਸੜਿਆ ਹੋਇਆ 20 ਰੁਪਏ ਦਾ ਨੋਟ ਮਿਲਿਆ ਸੀ, ਕੁਝ ਲਾਈਟਰਸ ਮਿਲੇ ਸਨ, ਵੇਇੰਗ ਮਸ਼ੀਨ ਮਿਲੀ ਸੀ। ਐਡੇ ਐਡੇ ਇਲਜ਼ਾਮ ਲੱਗੇ ਸੀ, ਪਰ ਹੌਲੀ-ਹੌਲੀ ਕਰਕੇ ਇਹਨਾਂ ਸਾਰੇ ਇਲਜ਼ਾਮਾਂ ਦੇ ਉੱਤੇ ਪਾਣੀ ਫਿਰਦਾ ਗਿਆ। ਇੱਥੋਂ ਤੱਕ ਵੀ ਪ੍ਰਤੀਤ ਹੋਣ ਲੱਗਿਆ ਕਿ ਜਿਹੜੇ ਇਹ ਇਲਜ਼ਾਮ ਨੇ ਹਵਾ ਦੇ ਵਿੱਚ ਹੀ ਰਹਿ ਗਏ ਨੇ। ਹਾਲਾਂਕਿ ਪਰਿਵਾਰ ਦਾ ਇਹ ਦਾਅਵਾ ਸੀ ਕਿ ਹਰਪ੍ਰੀਤ ਹੈਪੀ ਜਿਹੜਾ ਉਹ ਲੁਧਿਆਣੇ ਗਿਆ ਹੀ ਨਹੀਂ ਸੀ, ਉਹ ਤਾਂ ਰਈਏ ਜਾ ਰਿਹਾ ਸੀ। ਹੁਣ ਰਈਆ ਦੂਸਰੇ ਪਾਸੇ ਹੈ, ਲੁਧਿਆਣਾ ਦੂਸਰੇ ਪਾਸੇ ਹੈ, ਫਿਲੌਰ ਤੋਂ ਗ੍ਰਿਫਤਾਰ ਕੀਤਾ ਗਿਆ। ਇੱਥੇ ਆ ਕੇ ਸਵਾਲ ਖੜੇ ਹੁੰਦੇ ਨੇ ਕਿ ਕੀ ਪੁਲਿਸ ਸਹੀ ਕਹਿ ਰਹੀ ਹੈ? ਹੋ ਸਕਦਾ ਪਰਿਵਾਰ ਨੇ ਵੀ ਕਹਾਣੀ ਮੜ੍ਹੀ ਹੋਵੇ, ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਹੋ ਸਕਦੀ ਕਿ ਆਪਣੇ ਬੱਚੇ ਨੂੰ ਬਚਾਉਣ ਵਾਸਤੇ ਕੀ ਪਤਾ ਝੂਠੀ ਥਾਂ ਦਾ ਦਾਅਵਾ ਕੀਤਾ ਹੋਵੇ। ਪਰ ਇਸ ਦੇ ਬਾਰੇ 'ਚ ਇੱਕ ਸਿੰਘ ਵੀ ਸਾਹਮਣੇ ਆਇਆ ਸੀ ਜਿਸ ਨੇ ਦਾਅਵਾ ਕੀਤਾ ਸੀ ਕਿ ਰਈਏ ਜਿਹੜਾ ਵਿਰੋਧ ਪ੍ਰਦਰਸ਼ਨ ਰੱਖਿਆ ਗਿਆ ਸੀਗਾ, ਹਰਪ੍ਰੀਤ ਹੈਪੀ ਨੇ ਤਾਂ ਉੱਥੇ ਜਾਣਾ ਸੀਗਾ, ਜਦਕਿ ਝੂਠੀ ਥਾਂ ਤੇ ਗ੍ਰਿਫਤਾਰੀ ਜਿਹੜੀ ਆ ਉਹ ਪਾਈ ਗਈ ਹੈ ਪੁਲਿਸ ਵੱਲੋਂ। ਇਹ ਵੀ ਇਲਜ਼ਾਮ ਜਿਹੜੇ ਨੇ ਉਹ ਲਗਾਏ ਗਏ ਸੀ ਪੁਲਿਸ ਦੇ ਉੱਤੇ। ਇਸ ਦੇ ਬਾਵਜੂਦ 4 ਗ੍ਰਾਮ ਆਈਸ ਬਰਾਮਦ ਹੋਈ ਹੈ। ਇਸ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਜਾ ਰਹੇ ਸੀ ਕਿ ਕੀ ਇੱਕ ਐਸਐਸਪੀ ਲੈਵਲ ਦਾ ਬੰਦਾ ਮਹਿਜ਼ 4 ਗ੍ਰਾਮ ਆਈਸ ਦੇ ਉੱਤੇ ਪ੍ਰੈਸ ਕਾਨਫਰੰਸ ਕਰੇਗਾ? ਔਰ ਇਹੋ ਜਿਹੀ ਮਾਤਰਾ ਦੇ ਵਿੱਚ ਜਿਹੜੀ ਨਸ਼ੇ ਦੀ ਕੁਆਂਟੀਟੀ ਹੈ, ਉਹ ਤਾਂ ਆਏ ਦਿਨ ਬਰਾਮਦ ਹੁੰਦੀ ਹੈ, ਪਰ ਉਹਨਾਂ ਬਾਰੇ ਵੀ ਪ੍ਰੈਸ ਕਾਨਫਰੰਸਸ ਕਰਕੇ ਜਤਾਇਆ ਨਹੀਂ ਜਾਂਦਾ। ਹਾਲਾਂਕਿ ਐਸਐਸਪੀ ਸਾਹਿਬ ਨੇ ਉਸ ਵੇਲੇ ਜ਼ਰੂਰ ਇਸ ਗੱਲ ਨੂੰ ਕੋਈ ਮਹੱਤਤਾ ਨਹੀਂ ਸੀ ਦਿੱਤੀ ਪ੍ਰੈਸ ਕਾਨਫਰੰਸ ਵੇਲੇ ਕਿ ਹਰਪ੍ਰੀਤ ਹੈਪੀ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਨੇ, ਪਰ ਸਪੈਸ਼ਲੀ 4 ਗ੍ਰਾਮ ਆਈਸ ਦੇ ਉੱਤੇ ਪ੍ਰੈਸ ਕਾਨਫਰੰਸ ਕਰਨਾ ਆਪਣੇ ਆਪ ਦੇ ਵਿੱਚ ਦੱਸ ਦਿੰਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਹੋਣ ਦੇ ਕਾਰਨ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਖੈਰ, ਇਸ ਦੇ ਬਾਵਜੂਦ ਲੰਘੇ ਕੱਲ ਜ਼ਮਾਨਤ ਮਿਲ ਜਾਂਦੀ ਹੈ ਹਰਪ੍ਰੀਤ ਹੈਪੀ ਨੂੰ ਔਰ ਉਹਨਾਂ ਨੂੰ ਘਰੇ ਭੇਜ ਦਿੱਤਾ ਜਾਂਦਾ ਹੈ। ਜੋ ਵੀ ਹੋਏਗਾ ਇਸ ਤੋਂ ਬਾਅਦ ਕੀ ਬਣਦਾ ਹੈ ਮਾਮਲੇ ਦੇ ਵਿੱਚ, ਕਿਉਂਕਿ ਅੱਜ ਵੀ ਇੱਕ ਸੁਣਵਾਈ ਇਸੇ ਕੇਸ ਦੇ ਸੰਬੰਧੀ ਹੋਣ ਵਾਲੀ ਹੈ, ਉਸ ਸੁਣਵਾਈ ਦੇ ਵਿੱਚ ਕੀ ਕੁਝ ਹੋਵੇਗਾ ਉਹ ਦੇਖਣਾ ਹੋਵੇਗਾ ਔਰ ਇਸ ਮਾਮਲੇ ਨੂੰ ਲੈ ਕੇ ਹੋਰ ਕਿੱਥੇ ਤੱਕ ਇਹ ਵਿਵਾਦ ਵੱਧਦਾ, ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.